ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਆਪਣੇ ਨਵੇਂ ਵਲੌਗ 'ਚ ਸਵਾਗਤ ਹੈ ਸਾਰਿਆਂ ਨੂੰ। ਹੋਪ ਠੀਕ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਣੀ ਯਾਰ ਵੀਡੀਓ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਯਾਰ, ਤੁਹਾਡੀ ਸਪੋਰਟ ਦੀ ਲੋੜ ਆ ਮਿੱਤਰੋ। ਆਪਣੇ ਸਬਸਕ੍ਰਾਈਬਰ ਤਾਂ ਹੋ ਗਏ ਸੀ, ਵਾਚ ਟਾਈਮ ਘਟਦਾ ਤੇ ਵੈਸਾ ਸਾਰੀਆਂ ਵੀਡੀਓ ਐਂਡ ਤੱਕ ਦੇਖਿਆ ਕਰੋ, ਗਾਂਹ ਵੀ ਸ਼ੇਅਰ ਕਰਿਆ ਕਰੋ, ਜਲਦੀ ਜਲਦੀ ਆਪਣਾ ਵਾਚ ਟਾਈਮ ਕਰ ਦਿਓ। ਤੇ ਅੱਜ ਆਪਾਂ ਗਏ ਸੀ ਜਿਮ ਲਾਲਾ, ਅੱਜ ਆਪਣਾ ਪਹਿਲਾ ਦਿਨ ਸੀਗਾ ਤੇ ਵਲੌਗ ਸੁਬਾਹ ਚੱਕਿਆ ਨਹੀਂ ਗਿਆ, ਤੇ ਕੱਲ੍ਹ ਨੂੰ ਆਪਾਂ ਜ਼ਰੂਰ ਵਲੌਗ ਦੀ ਕਲਿੱਪ ਲਾਵਾਂਗੇ। ਕੱਲ੍ਹ ਨੂੰ ਜਿਮ ਜਾਣੀ, ਸੁਬਾਹ ਵਾਲਾ ਟਾਈਮ ਕਰ ਲਿਆ ਆਪਾਂ ਫਿਕਸ। ਹੁਣ ਥੋੜ੍ਹਾ ਜਿਹਾ weight ਹੋ ਗਿਆ ਸੀ ਹਾਈ ਤੇ ਭੈੜੇ ਜਿਹੇ ਲੱਗਦੇ ਸੀ, ਮੈਂ ਕਰ ਲਈਏ ਜਿਮ ਜੁਆਇਨ। ਪਹਿਲਾਂ ਠੰਡ ਵਾਲੀ ਸੀ ਯਾਰ, ਤੇ ਹੁਣ ਆਪਾਂ ਜਿਮ ਕਰ ਲਿਆ ਸਟਾਰਟ। ਤੇ ਹੁਣ ਜਿਮ ਲਾ ਕੇ, ਐਕਸਰਸਾਈਜ਼ ਵਗੈਰਾ ਲਾ ਕੇ ਤੇ ਆਪਾਂ ਆਈ ਜਾਂਦੇ ਸੀ ਘਰ ਨੂੰ। ਤੇ ਇਹ ਤੋਂ ਬਾਅਦ ਚੱਲਦੇ ਹਾਂ ਆਪਾਂ ਬਠਿੰਡੇ। ਬਠਿੰਡੇ ਇੱਕ ਤਾਂ ਗੱਡੀ ਦਾ ਕੰਮ ਜਿਹਾ ਕਰਾਉਣਾ ਮਾੜਾ ਮੋਟਾ ਜਿਹਾ, ਲਾਈਟਿੰਗ ਫਾਈਟਿੰਗ ਜਿਹੀ ਕਰਾਉਣੀ ਆ, ਤੇ ਇੱਕ ਦੋ ਕੰਮ ਹੋਰ ਆ ਜੋ ਕੰਮ ਤੇ ਤੁਹਾਨੂੰ ਦਿਖਾਉਣੇ ਆ ਬਠਿੰਡੇ ਦਾ ਮਾਹੌਲ ਫਿਰ। ਤੇ ਆਪਾਂ ਹੁਣ ਬਸ ਪਿੰਡ ਪਹੁੰਚਣ ਵਾਲੀ ਆ, ਤੇ ਹੁਣ ਆ ਜਾ ਕੇ ਡਾਈਟ ਵਗੈਰਾ ਖਾ ਕੇ ਤੇ ਉਸ ਤੋਂ ਬਾਅਦ ਰੈਡੀ ਸ਼ੈਡੀ ਹੁੰਦੇ ਆ ਨਹਾ ਧੋ ਕੇ, ਤੇ ਫਿਰ ਚੱਲਦੇ ਆ ਬਠਿੰਡੇ ਤੇ ਤੁਹਾਨੂੰ ਫਿਰ ਦਿਖਾਉਣੇ ਆ ਬਠਿੰਡੇ ਦਾ ਮਾਹੌਲ। ਬਠਿੰਡੇ ਜਾਵਾਂਗੇ ਹਜੇ ਥੋੜ੍ਹਾ ਲੇਟ ਹੀ ਲਾ ਲਾ, ਗਿਆਰਾਂ ਕੁ ਬਾਰਾਂ ਕੁ ਵਜੇ। ਬਣੇ ਰਹੋ ਆਪਣੇ ਵਲੌਗ ਦੇ ਨਾਲ, ਤੇ ਆਪਣੇ ਵਲੌਗ ਨੂੰ ਯਾਰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਬਾਈ, ਤੁਹਾਡੀ ਸਪੋਰਟ ਦੀ ਲੋੜ ਆ। ਤੇ ਹੁਣ ਆਪਾਂ ਮਿਲਦੇ ਆ ਤੁਹਾਨੂੰ ਬਠਿੰਡੇ ਜਾ ਕੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਮਿੱਤਰੋ, ਲੋ ਅਸੀਂ ਚੱਲ ਪਏ ਬਠਿੰਡੇ। ਕਹਿੰਦੇ ਮਿੱਤਰਾਂ ਨੇ ਚੱਕ ਲਏ ਬੰਦੇ। ਆ ਬੈਠੇ ਸਰਦਾਰ ਸਾਹਿਬ ਕਹਿੰਦੇ ਜੈਤੋ ਵਾਲੇ। ਤੇ ਮਿੱਤਰੋ ਆਪਾਂ ਕਰਾਉਣਾ ਗੱਡੀ ਦਾ ਕੰਮ, ਨਾਲੇ ਵਿਚਾਰੀ ਬਹੁਤ ਲਿਬੜੀ ਪਈ ਐ, ਕਰਾਉਣੀ ਆ ਜੀ ਨਹਾਈ ਧੋਈ ਅੱਜ। ਆਪਣੇ ਵੀਰ ਸਾਹਿਬ ਵੀ ਮਗਰ ਹੀ ਬੈਠੇ ਨੇ, ਕਹਿੰਦੇ ਕਿਆ ਬਾਤਾਂ ਹੋਈਆਂ ਪਈਆਂ ਨੇ।
ਪੂਰੇ
ਤੁਹਾਨੂੰ ਦੱਸੀ ਜਾਵਾਂਗੇ ਅਸੀਂ ਕੀ ਕੁਛ ਕਰਦੇ ਹਾਂ ਅੱਜ, ਕੀ ਕੁਛ ਕੁੱਤੇ ਕੁੱਟਦੇ ਹਾਂ ਭਰਾਵਾ। ਵੈਸੇ ਜਾਣੇ ਦਾ ਅਸੀਂ ਕੁੱਤੇ ਕੁੱਟਣੀ ਆ, ਬਸ ਬਹਾਨਾ ਭਰਾਵਾ ਗੱਡੀ ਦਾ ਤਾਂ। ਲੋ ਮਿੱਤਰੋ, ਤੁਹਾਨੂੰ ਅੱਗੇ ਜਾ ਕੇ ਦੱਸਾਂਗੇ ਫਿਰ ਪਹੁੰਚ ਕੇ ਬਠਿੰਡੇ।
ਇਹਨਾਂ ਦਾ ਵੀ ਕੱਟਾ ਕੱਢ ਹੀ ਦੇਣੇ।
ਇਹਨਾਂ ਦਾ ਵੀ ਕਟਾ ਫਿਰ ਕੱਢ ਹੀ ਦੇਵਾਂਗੇ ਵੀਰੇ ਅਸੀਂ।
ਹਾਂ, ਇਹਨਾਂ ਦਾ ਵੀ ਕਟਾ ਕੱਢ ਹੀ ਦੇਣਾ। ਉਹਦੇ ਇਹਨਾਂ ਦਾ ਵੀ ਕਟਾ ਕੱਢ ਹੀ ਦੇਣਾ।
ਅਸੀਂ ਕਟਾ ਕੁਟਾ ਨਹੀਂ ਕਹਿੰਦੇ ਵੀਰੇ, ਫਿਰ ਲੈ ਕੇ ਹੀ ਆਵਾਂਗੇ ਚੰਗੀ ਤਰ੍ਹਾਂ ਹੀ, ਬੱਚੇ ਬੱਚੇ ਹੀ ਕੱਢਾਂਗੇ ਫਿਰ ਤਾਂ, ਕੱਟਾ ਕੁੱਟਾ ਛੱਡ। ਹਾਂਜੀ ਮਿੱਤਰੋ, ਠੀਕ ਆ, ਤੁਹਾਨੂੰ ਬਠਿੰਡੇ ਜਾ ਕੇ ਮਿਲਦੇ ਆ, ਫਿਰ ਦਿਖਾਉਣੇ ਆ ਤੁਹਾਨੂੰ ਉੱਥੇ ਰੌਣਕ ਮੇਲਾ। ਓਕੇ।
ਹਾਂ
ਲਓ ਜੀ, ਵੈਸੇ ਯਾਰ ਨਜ਼ਾਰਾ ਆ ਗਿਆ ਹੁਣ ਤਾਂ ਨਾ ਰੋਡ ਦਾ ਤਾਂ, ਬਣਾਈ ਤਾਂ ਬਹੁਤ ਸੋਹਣੀ ਐ।
ਪਹੁੰਚ ਗਏ। ਹੂੰ ਇਹ ਤਾਂ ਹੈ।
ਉਹ ਜਿਹੜਾ ਸਾਰਾ ਚੱਲ ਪਿਆ, ਟਾਈਮ ਥੋੜਾ ਹੀ ਲੱਗਿਆ।
ਬਸ ਸਾਰਾ ਚੱਲ ਪਿਆ ਯਾਰ, ਹੁਣ ਮੰਨ ਲਾ ਵਿੱਚ ਵਿੱਚ ਬਣੀ ਨਹੀਂ, ਪੱਚੀ ਵੀਹ ਪੱਚੀ ਮਿੰਟ ਲੱਗਦੇ ਆ, ਤੇ ਜੇ ਬਣ ਗਈ ਭਰਾਵਾ ਫਿਰ ਤਾਂ ਵਾਟਾਂ ਵੱਢਦੇ ਆ ਕਰਾਂਗੇ।
ਫੇਰ ਵੀ ਆਪਾਂ ਨੂੰ ਪੱਚੀ ਮਿੰਟ ਲੱਗਦੇ ਬਸ, ਫਿਰ ਤਾਂ ਡੱਬ ਵਾਲੀ ਦਾ ਕਹਾਂਗੇ ਬਠਿੰਡੇ ਹੋਏ ਕਰਾਂਗੇ
ਆ ਡੱਬਲ ਦੇ ਕੇ ਬਠਿੰਡੇ ਕਿੱਥੇ ਆ ਗਈ ਬਾ ਦਸਾਂ ਮਿੰਟਾਂ ਦੇ ਘਰੇ।
ਦਸਾਂ ਮਿੰਟਾਂ ਦੇ ਘਰੇ।
ਵੈਸੇ ਯਾਰ ਇੱਕ ਗੱਲ ਦਾ, ਹੂੰ, ਪਰ ਜਿਹੜੀਆਂ ਜ਼ਮੀਨਾਂ ਨੱਪੀਆਂ ਗਈਆਂ ਉਹ ਤਾਂ ਨੱਪੀਆਂ ਗਈਆਂ ਯਾਰ।
ਰੋਡ ਦਾ ਫਾਇਦਾ ਵੀ ਆ, ਸੁੱਖ ਵੀ ਆ, ਸਾਰੀਆਂ ਗੱਲਾਂ ਹੀ ਆ ਨਾ, ਸੁੱਖ ਵੀ ਆ, ਦੁੱਖ ਵੀ ਆ। ਹਾਂ,
ਹੂੰ, ਇੱਕ ਇੱਕ ਪਾਸੇ ਨਜ਼ਾਰਾ, ਇੱਕ ਪਾਸੇ ਦੁੱਖ ਜਿਹਾ ਲੱਗਦਾ ਵੀ ਜ਼ਮੀਨ ਗਈ
ਇਹ ਤਾਂ ਹੈ ਸਾਰੀਆਂ। ਹਾਂ,
ਚਲੋ ਪੈਸੇ ਵੀ ਆਈ ਆ
ਹੈਂ।
ਉਹ ਫਿਰ ਬਣਦੀਆਂ ਵੀ ਨਹੀਂ ਨਾ, ਪੈਸੇ ਤਾਂ ਆਇਆ, ਸੁੱਖ ਵੀ ਆ ਲੋਕਾਂ ਦੇ।
ਤੇ ਫਿਰ ਬਈ ਪੈਸੇ ਤਾਂ ਬਣਦੀ ਨਹੀਂ, ਵੇ ਵੇਚਣੀ ਤਾਂ ਸੌਖੀ ਆ ਭਰਾਵਾ, ਬਣਦੀ ਨਹੀਂ ਆ।
ਚੱਲ ਕਰਜ਼ੇ ਲੋਕਾਂ ਨੇ ਲਾ ਤੇ ਜਿਨ੍ਹਾਂ ਨੇ ਕੋਈ ਆਈ ਹੋਊਗੀ ਹਨਾ, ਪਰ ਬਣ ਨਹੀਂ ਨਾ ਰਹੀ ਜ਼ਮੀਨ, ਰੇਟ ਵਧੀ ਜਾਂਦੇ ਆ, ਜ਼ਮੀਨਾਂ ਦੇ ਰੇਟ ਵਧੀ ਜਾਂਦੇ ਆ ਨਾ ਫਿਰ।
ਹਾਂ, ਉਹੀ ਤਾਂ ਗੱਲ ਆ, ਰੇਟ ਉਵੇਂ ਉਵੇਂ ਚੱਕੀ ਜਾਂਦੇ ਆ ਲੋਕ। ਆਪਣੇ ਕੋਲ ਕੋਈ ਆ ਜੇ ਯਾਰ ਜ਼ਮੀਨ ਖਰੀਦਣ, ਆਪਾਂ ਰੇਟ ਚੱਕਾਂਗੇ ਹੁਣ ਜੇ ਰੋਡ ਕੋਲੋਂ ਨਿਕਲੀ ਐ।
ਯਾਰ। ਕੁੱਲ ਮਿਲਾ ਕੇ ਮੰਨ ਲਾ ਰੋਡ ਕਿਉਂ ਕੱਢੀ ਆ, ਲੋਕਾਂ ਕੋਲੇ ਪੈਸਾ ਨਹੀਂ ਰਹਿਣ ਦੇਣਾ।
ਹਾਂ
ਹਾਂ,
ਹੁਣ ਆਪਾਂ ਡੱਬ ਵਾਲੀ ਫਿਰਦੇ ਆ, ਆਪਾਂ ਨੂੰ ਕੀ ਲੋੜ ਆ ਵੀ ਦਸ ਮਿੰਟਾਂ 'ਚ ਨਾ ਮੁੜਿਆ ਆਵਾਂਗੇ ਯਾਰ ਬਠਿੰਡੇ ਜਾ ਕੇ।
ਹਾਂ,
ਸਹੀ ਗੱਲ ਆ।
ਪਹਿ- ਪਹਿਲਾਂ ਡਰ ਹੁੰਦਾ ਸੀ ਘਰੋਂ ਵੀ ਯਾਰ ਟਾਈਮ ਲੱਗ ਜੂ, ਕਿੱਥੋਂ ਮੁੜ ਕੇ ਆਵਾਂਗੇ ਯਾਰ।
ਵੀ ਘੰਟਾ, ਹਾਂ ਘੰਟਾ ਸਵਾ ਘੰਟਾ, ਨਾਲੇ
ਹਾਂ
ਹਾਂ,
ਰਿਸਕ ਸੀ ਅੱਗੇ ਵੀ ਰੋਡ ਸਪੀਡ ਆਈ ਸੀ ਵੀ ਐਕਸੀਡੈਂਟ ਕਿੰਨੇ ਹੁੰਦੇ ਸੀ ਅੱਗੇ
ਯਾਰ, ਹੂੰ,
ਸਹੀ ਗੱਲ ਆ।
ਹੈਂ।
ਰੋਡ ਦਾ ਨਜ਼ਾਰਾ ਵੀ ਹੈ ਤੇ ਦੁੱਖ ਵੀ, ਸਾਰਾ ਕੁਝ ਹੀ ਹੈ।
ਦੁੱਖ ਵੀ ਸਾਰੀਆਂ ਗੱਲਾਂ ਹੀ ਆ, ਪਰ ਆਪਣੇ ਵਰਗੇ ਤਾਂ ਫਿਰ ਵੀ ਇੰਨਾ ਆਪਣੇ ਦਾ ਚਲੋ ਠੀਕ ਆ, ਘਰ ਨੂੰ ਪਤਾ ਹੀ।
ਹੂੰ ਹੂੰ
ਜਿਹੜੇ ਅੱਜ ਕੱਲ੍ਹ ਦੇ ਜਵਾਕ ਆ, ਉਹ ਉਹਨਾਂ ਲਈ ਕੰਮ ਭੈੜਾ ਹੋ ਗਿਆ ਨਾ, ਕਹਿ ਕੇ ਡੱਬ ਵਾਲੀ ਦਾ ਤੇ ਬਠਿੰਡੇ ਹੋਇਆ ਕਰਨਗੇ।
ਸਹੀ ਗੱਲ ਆ। ਵਿਚਾਰੇ ਟੋਲ ਵੀ ਆਇਆ ਕਰੂਗਾ, ਵਿਚਾਰੇ ਢਾਈ ਤਿੰਨ ਸੌ ਰੱਖਣਗੇ ਵੀਰੇ, ਫਿਰ ਇਹਨਾਂ ਨਾਲ ਲੜਦੇ ਲੜਦੇ ਫਿਰਾਂਗੇ ਐਵੇਂ।
ਉਹ ਟੋਲ ਤਾਂ ਆਪਾਂ ਨੂੰ ਪੈਂਦਾ ਹੀ ਨਹੀਂ ਆਪਣੇ, ਨਹੀਂ ਆਪਾਂ ਨੂੰ, ਨਹੀਂ ਆਪਾਂ ਨੂੰ ਨਹੀਂ ਟੋਲ ਪੈਂਦਾ,
ਭਰਾਵਾ ਅਸੀਂ ਨਹੀਂ ਘਟਾਉਂਦੇ ਪਰਚੀ,
ਲੋਕਲ ਆ ਗਿਆ,
ਅਸੀਂ ਨਹੀਂ ਘਟਾਉਂਦੇ ਕੁਛ।
ਅਸੀਂ ਨਹੀਂ ਘਟਾਉਂਦੇ।
ਲੋਕਲ ਆਪਾਂ ਤਾਂ।
ਹਾਂ, ਨਹੀਂ ਲੋਕਲ ਅਗਲਾ ਨਹੀਂ ਸੁਣਦਾ ਨਾ। ਜੇ ਪੰਜਾਬੀ ਕੋਈ ਉਹ ਬੈਠਾ ਯਾਰ, ਉਹ ਤਾਂ ਸੁਣ ਸੁਣ ਵੀ ਲੈਂਦਾ।
ਨਹੀਂ ਨਹੀਂ ਆਪਣਾ ਨਹੀਂ ਘਟਾ
ਜੋ ਭਈਏ ਬੈਠੇ ਹੁਣ, ਅਗਲਾ ਕਹਿੰਦਾ ਨਹੀਂ ਭਾਈ ਸਾਹਿਬ,
ਆਪਣਾ।
ਪੰਜਾਬੀ ਰੱਖਦੇ ਨਹੀਂ ਬਈ, ਹੁਣ ਤਾਂ ਹਰ ਇੱਕ ਟੋਲ ਤੇ ਭਈਏ ਹੋ ਗਏ।
ਨਹੀਂ ਭਈਆ ਜੀ ਐਸੇ ਨਹੀਂ ਹੋਗਾ, ਫਿਰ ਐਂ ਹੀ ਬੋਲਦੇ ਆ ਅਗਲੇ। ਇੱਕ ਭੈਣ ਨਾ ਮਿੰਟ ਚ ਇਕੱਠੇ ਹੋ ਜਾਂਦੇ ਐ।
ਸਹੀ ਗੱਲ ਹੈ। ਹਾਂ, ਨਹੀਂ ਉੱਥੇ ਆਪਣੇ ਚੰਡੀਗੜ੍ਹ ਜਦੋਂ ਅਸੀਂ ਕਿੱਥੇ ਸੀਗਾ, ਉੱਥੇ ਇੱਕ ਕਰਦੇ ਤਾਂ ਸੀਗੇ, ਫਿਰ ਕੀ ਕਰ ਲਿਆ ਆਪਾਂ ਆਪਾਂ ਕਿਹੜਾ ਕਟਾਈ ਆ, ਜਾ ਦੇਣੀ ਆ।
ਹੈਂ, ਹਾਂ, ਨਹੀਂ ਉੱਥੇ ਸਹੀ ਸੀ ਅਗਲੇ ਯਾਰ, ਆਪਾਂ ਜੋ ਦਿਖਾਈ ਜਾਂਦੇ ਅਗਲੇ ਨੂੰ, ਅਗਲਾ
ਨਹੀਂ ਆ- ਉੱਥੇ ਆਪਾਂ ਬਈ ਸਹੀ ਸਿੱਖੇ ਆਪਣੇ ਕੋਲੇ
ਕਾਰਡ ਸਹੀ ਆਪਾਂ ਕਹੀ ਸਹੀ ਸਹੀ ਕਾਰਡ ਦਿਖਾਇਆ ਸੀ ਆਪਾਂ, ਕੋਈ ਫੇਕ ਨਹੀਂ ਦਿਖਾਇਆ।
ਕੁਛ ਮੰਨਦਾ ਹੀ ਨਹੀਂ ਹੈ। ਜਾਣ ਲੱਗੇ ਟਪਾਉਂਦੇ, ਆਉਣ ਆਉਣ ਲੱਗੇ ਕਹਿੰਦੇ ਕਿਹਨੇ ਕਾਰਡ ਵੇਖਿਆ ਬਈ,
ਹਾਂ, ਰੌਲਾ ਤਾਂ ਉਹੀ ਆ ਗਿਆ ਨਾ।
ਹੈਂ। ਉੱਤੋਂ ਕਹਿੰਦੇ ਅਸੀਂ ਉੱਤੇ ਇਨਕੁਆਇਰੀ ਕਰਾਂਗੇ, ਇਨਕੁਆਇਰੀ ਕੀਤੀ ਤਾਂ ਹੈ ਨਹੀਂ ਫਿਰ।
ਸਹੀ ਗੱਲ ਆ, ਉਹ ਜਦੋਂ ਸਹੀ ਆ ਉਹ ਮਾੜੇ ਬੰਦੇ, ਮਾੜਾ ਹੀ ਬੰਦੇ ਤੇ ਰੋਹ ਮਾਰਦੇ ਆ ਨਾ, ਜੇ ਕੋਈ ਮਾੜਾ ਉਹ ਦਬ ਜੂਗਾ।
ਆ ਫੁੱਦੂ ਬਣਾਉਂਦੇ ਆ ਯਾਰ, ਗੱਲਾਂ ਨਹੀਂ ਬਾਤਾਂ ਨਹੀਂ ਇਹਨਾਂ ਦੀਆਂ। ਹੂੰ, ਲਓ ਵੀ ਮਿੱਤਰੋ, ਜਾ ਰਹੇ ਆ ਬਠਿੰਡੇ, ਬਸ ਪਹੁੰਚ ਹੀ ਗਏ ਪੰਜਾਂ ਮਿੰਟਾਂ 'ਚ।
ਬਸ ਪਹੁੰਚਣ ਵਾਲੀ ਆ ਕਹਿੰਦੇ, ਏਮਜ ਕੋਲੇ ਆ ਗਏ ਤੇ
ਫੇਰ ਤੁਹਾਨੂੰ ਦਿਖਾਉਣੇ ਆ ਅਸੀਂ ਡੱਬਵਾਲੀ ਰੋਡ ਦਾ ਕੇ ਐਫ ਸੀ ਤੇ ਉਹਦੀ ਮੈਕੜੀ ਦੀ ਕੌਫੀ।
ਬਠਿੰਡੇ
ਲਓ ਵੀ ਮਿੱਤਰੋ, ਕਹਿੰਦੇ ਪਹੁੰਚ ਗਏ ਚੋਬਰ ਮੈਕੜੀ ਦੇ,
ਦਰਾਂ ਚ।
ਦਿਖਾਉਣੇ ਆ ਤੁਹਾਨੂੰ ਅੰਦਰ ਰੌਣਕ
ਵਿਊ ਆਪਣਾ ਵੀ ਘੈਂਟ ਆਉਂਦਾ ਯਾਰ ਨਾ ਇਧਰੋਂ ਸਾਰਾ।
ਹਾਂ,
ਬ- ਆਉਣ ਵਾਲਾ ਟਾਈਮ ਡੱਬ ਵਾਲੀ ਰੋਡ ਬੈਸਟ ਹੋ ਜਾਣਾ, ਸਾਰਾ ਕੁਝ ਇੱਥੇ ਹੀ ਆ ਜਾਣਾ ਆਪਾਂ ਨੂੰ।
ਪੂਰੀ ਚੱਲ ਜੂ ਭਰਾਵਾ।
ਹੂੰ
ਫਰੈਂਚਾਈਜ਼ ਜਿੰਨਾ ਵੀ ਆਉਣ ਵਾਲੀਆਂ ਲੇਟੈਸਟ ਸਾਰੀਆਂ ਇੱਥੇ ਹੀ ਆਉਣੀਆਂ।
ਹੂੰ, ਲਓ ਵੀ
ਬਹੁਤ ਕੁਛ ਆ ਗਿਆ
ਹਾਂ,
ਮਿੱਤਰੋ, ਕਹਿੰਦੇ ਚੋਬਰਾਂ ਨੇ ਕਰਤੀ ਐਂਟਰੀ। ਹੁਣ ਐਂ ਦੱਸੋ ਮਿੱਤਰੋ, ਮੈਕੜੀ
ਬਾਬਾ ਵੀ ਆ ਗਿਆ ਇੱਕ ਦੋ ਵਾਰੀ।
ਇੱਥੇ ਹੀ ਰੋਕ ਲੈ।
ਤੋਂ ਪੀਣੀ ਹੈ ਕਿ
ਤੁਸੀਂ ਦੇਖੋ ਯਾਰ,
ਪੀਣੀ ਕ- ਆਪਾਂ ਤਾਂ ਕੋਲਡ ਪੀਣੀ ਆ।
ਦੱਸੋ ਕੋਲਡ ਪੀਣੀ ਹੈ?
ਹਾਂ,
ਮੈਂ ਹੌਟ ਪੀਣੀ ਆ ਬਈ ਯਾਰ, ਹੌਟ
ਆਪਾਂ ਮਿੱਤਰਾ ਹੌਟ
ਕਿਉਂ ਕੋਲਡ ਨਹੀਂ ਪੀਣੀ ਤੂੰ?
ਨਾ ਯਾਰ, ਕੋਲਡ ਇਹਨਾਂ ਦੀ ਪੀਤੀ ਸੀ ਉਹਦੇ ਯਾਰ, ਨਿਰੀ ਬਰਫ਼ ਸੀ ਭਰਾਵਾ,
ਦੇਖ ਲਾ ਹੈ।
ਇਹ ਗੱਲ ਤਾਂ ਹੈਗੀ ਯਾਰ
ਨਿਰੀ ਬਰਫ਼ ਸੀ
ਨਹੀਂ
ਥੋੜੀ ਜਿਹੀ ਤਾਂ
ਕੋਲਡ ਚ।
ਡਰਾਈਵ ਥਰੂ ਕਰਾ ਲਈਏ ਕਿ ਆਪਾਂ ਬੈਠ ਰਹੇ ਹਾਂ।
ਮੈਂ ਕਹਿੰਦਾ ਬੈਠ ਕੇ ਦੇਖਦੇ ਆ, ਗੱਡੀ ਲਾ ਇੱਧਰ
ਆਪਾਂ ਬਾਈ ਨੇ ਯਾਰ
ਲਓ ਵੀ
ਇਹਦੇ ਨਾਲ ਸਾਈਡ ਤੇ।
ਇਧਰਲੀ ਸਾਈਡ ਤੇ
ਮਿੱਤਰੋ, ਹਜੇ ਤੱਕ ਤਾਂ ਕਹਿੰਦੇ ਰੌਣਕ ਕੁਛ ਨਹੀਂ ਚੱਲੀ, ਸਵੇਰੇ ਸਵੇਰੇ ਦਾ ਟਾਈਮ ਆ।
ਇੱਥੇ ਨਹੀਂ
ਤੇ ਸੁਣ,
ਇੱਥੇ ਨਹੀਂ ਲੱਗਦੀ ਬਾਹਰ ਦੇ ਅੱਗੇ,
ਐ ਜਰਾ ਗਲਤ ਲਾਈ ਜਾਂਦਾ
ਕਿਹਨੇ ਕਿਹਾ?
ਉਹ ਜਮਾ ਬਾਹਰ ਆ।
ਓਏ ਭਰਾਵਾ, ਗਲਤ
ਉਹ ਭਰਾਵਾ ਗੇਟ ਉੱਥੇ ਐ।
ਉਹ ਯਾਰ ਬਾਈ ਚੰਗਾ ਹੁਣ ਆ ਜਾਊਗਾ ਇੱਥੋਂ ਸਿਕਿਉਰਿਟੀ ਗਾਰਡ।
ਆ ਜਮਾ ਗਲਤ ਗੱਡੀ ਲਾਈ ਆ ਤੂੰ ਭੈਣ ਚ ਫੋਨ
ਗਲਤ ਆ, ਆਪਾਂ ਇੱਥੇ ਆ ਸੇ
ਓਕੇ, ਨਹੀਂ ਹੁਣ ਡਰਾਈਵ ਥਰੂ ਕਰ ਅੱਗੇ ਕਿ ਕਿਵੇਂ ਕਰਨਾ?
ਫੋਨ ਚ।
ਬੈਠ ਕੇ ਕਹਿਣਾ ਮੈਂ ਤਾਂ ਬੈਸਟ ਆ ਯਾਰ। ਤੁਸੀਂ ਬਾਕੀ ਯਾਰ ਕਾਫੀ ਦੀ ਇਹਨਾਂ ਦੀ ਏਡੀ ਗੱਲਬਾਤ ਹੈ ਨਹੀਂ ਯਾਰ।
ਬੈਠੀਏ ਵੈਸੇ ਯਾਰ, ਇੰਨਾ ਡਰਾਈਵ ਥਰੂ ਕਰਾ ਲੈਣਾ, ਛੇਤੀ ਕਰ ਦੇਣਗੇ ਭਰਾਵਾ, ਟਾਈਮ ਬਹੁਤ ਲਾਉਂਦੇ।
ਚੱਲ ਦੇਖ ਲਓ ਯਾਰ, ਆਪਾਂ ਤਾਂ
ਲਓ ਵੀ ਮਿੱਤਰੋ, ਦੇਖੋ ਡੱਬ ਵਾਲੀ ਰੋਡ ਵਾਲਾ ਆਊਟਲੈਟ।
ਓ ਯਾਰ ਇੱਕ ਗੱਲ ਹੈ ਯਾਰ ਨਾ, ਡਰਾਈਵ ਥਰੂ ਆਪਾਂ ਨੂੰ ਚੀਜ਼ ਕਰਾਉਣੀ ਨਹੀਂ ਚਾਹੀਦੀ, ਪਹਿਲਾਂ
ਕਿਉਂ?
ਸਹੀ ਗੱਲ ਆ, ਰੈਡੀ ਕਰਕੇ ਉਹੀ ਦੇ
ਰੈਡੀ ਪਈ ਹੁੰਦੀ ਆ ਉਹ ਚੀਜ਼।
ਅੱਛਾ ਕਿ
ਹਾਂ,
ਦਿੰਦੇ ਆ।
ਫਿਰ ਰਹਿਣ ਦੋ ਯਾਰ, ਮੈਂ ਤਾਂ ਕਹਿੰਦਾ।
ਇਹ ਚੀਜ਼ ਨਾ ਕਦੇ ਵਾਸਤੇ ਵੀ ਆਰਡਰ ਦੇ ਲਓ ਤੁਸੀਂ, ਜੇ ਠੀਕ ਹੈ ਆਪਾਂ ਨੂੰ ਜ਼ਿਆਦਾ ਅਰਜੈਂਟ ਆ ਨਾ, ਕੋਈ ਕੰਮ
ਹੈਂ
ਹਾਂ ਸਹੀ ਹੈ, ਸਹੀ ਹੈ।
ਜ਼ਰੂਰੀ ਹੈ ਤਾਂ ਕਰਵਾ ਲਓ।
ਹੂੰ ਹੂੰ
ਹਾਂ ਹਾਂ
ਮੰਨ ਲਾ ਵੀ ਯਾਰ ਲਿਕੁਇਡ ਜਿਹੜਾ ਕੋਈ ਵੀ ਚੀਜ਼ ਕਰਾ ਲਓ, ਇਹ ਤਾਂ ਪਹਿਲਾਂ ਵੀ ਇਹਨਾਂ ਦੀ ਉਵੇਂ ਹੀ ਹੋਣੀ ਹੈ।
ਹਾਂ ਹਾਂ
ਕਦੇ ਵਾਸਤੇ ਵੀ ਖਾਣ ਵਾਲਾ ਸਮਾਨ ਨਾ ਕਰਾਓ ਯਾਰ।
ਪ੍ਰਧਾਨ ਜੀ, ਕਿਹੜੀ ਕਿਹੜੀ ਪੀਓਗੇ ਦੱਸੋ?
ਬਾਈ ਯਾਰ ਦੇਖ ਲਓ ਯਾਰ, ਆਪਾਂ ਤਾਂ ਕੁਛ ਜੋ ਤੁਸੀਂ ਕਹੋਗੇ ਉਹੀ ਅੜੀਆ।
ਨਹੀਂ ਹੁਣ ਤਾਂ ਕਾਫੀ ਨਹੀਂ ਪੀਣੀ,
ਹੂੰ
ਯਾਰ ਗੱਲਬਾਜੀ ਤਾਂ ਹੈ ਨਹੀਂ, ਦੇਖ ਲਓ, ਕਰਾ ਲਓ
ਸ਼ੇਕ ਸ਼ੂਕ ਪੀ ਲੈ ਇਹਨਾਂ ਦਾ ਕੋਈ।
ਓਏ ਬੇਕਰੀ ਰੈਸਟੋਰੈਂਟ ਚੱਲਦੇ ਆ ਜਾਂ ਸਾਬੇ?
ਤੁਸੀਂ, ਕਰਾ ਲਓ।
ਸਾਬੇ ਕਰਨੇ, ਹਲਕਾ ਹੁੰਦਾ ਯਾਰ, ਨਾਲੇ ਖਾਂਦੇ ਆ ਕੁਛ।
ਓ ਯਾਰ ਤੂੰ ਇਹਨਾਂ ਦਾ ਢੂਆ ਮਾਰ ਯਾਰ, ਆਪਾਂ ਛੱਡ ਉਧਰ ਸਾਬੇ ਚੱਲਦੇ ਆਂ।
ਸਾਬੇ ਸਾਬੇ ਉਹ ਸੀ ਸਾਬੇ
ਬਸ ਚੱਲ
ਸਾਬੇ ਫਿਰ ਆਇਆ ਇੱਧਰ ਦੀ,
ਭਰਾਵਾ, ਇੱਥੇ ਖੁੱਲ ਗਿਆ।
ਬੋਲ ਗਿਆ, ਬਸ ਠੀਕ ਆ, ਲਾ ਗੱਡੀ ਪਾਰਕਿੰਗ।
ਸਾਬੇ ਕਰਦੇ ਆ ਯਾਰ, ਚਲੋ।
ਢੂਆ ਮਾਰ ਇਹਨਾਂ ਦਾ ਯਾਰ।
ਨਾਲੇ ਉਹ ਉਹਨਾਂ ਦਾ ਸ਼ੇਕ ਪਿਆਉਂਦੇ ਮੈਨੂੰ।
ਓਏ ਵੈਸੇ ਨਾ ਉਹ ਚੀਜ਼ ਉਹਨਾਂ ਦੀ ਵਧੀਆ ਸਾਬੇ ਵਾਲਿਆਂ ਦੀ, ਸਾਬੇ ਨਹੀਂ, ਆਹ ਬੇਕਰੀ ਰੈਸਟੋਰੈਂਟ ਵਾਲਿਆਂ ਦੀ ਵਧੀਆ ਹੁੰਦੀ
ਹਾਂ
ਹਾਂ, ਇਹਨਾਂ ਦਾ ਸ਼ੇਕ ਬਹੁਤ ਵਧੀਆ।
ਪੀਜ਼ਾ। ਹਾਂ, ਸ਼ੇਕ ਵਧੀਆ ਇਹਨਾਂ ਦੇ।
ਬਸ ਠੀਕ ਆ, ਓਕੇ।
ਸਾਬੇ ਤਾਂ ਯਾਰ ਖਾਧਾ ਨਹੀਂ ਜਾਣਾ, ਬੜਾ ਉਹ ਹੋ ਜਾਂਦਾ ਯਾਰ।
ਪਹਿਲ ਤੁਸੀਂ ਯਾਰ ਭਰਾ ਵੀ ਘਰੋਂ
ਲਓ ਵੀ ਮਿੱਤਰੋ, ਫਸ ਗਏ ਕਹਿੰਦੇ ਜਾਮ ਚ।
ਹਾਂ, ਬਾਕੀ ਜਿਮ ਜਿਮ ਲਾਉਂਦਾ ਵੀਰ ਸਾਬੇ ਹੀ ਜ਼ਰੂਰੀ ਹੈ
ਚੱਲ ਸ਼ੇਕ
ਹਾਂ ਬ్రో,
ਯਾਰ।
ਬਾਈ, ਹੁਣ ਆਪਾਂ ਡਾਈਟ ਤੇ ਹੋ ਗਏ, ਡਾਈਟ ਤੇ ਹੋ ਗਏ ਬ్రో, ਡਾਈਟ ਹੋ ਗਏ ਵੀਰੇ।
ਆਪਣਾ ਜਿਮ ਲਾ ਰਹੇ ਆ ਅੱਜ, ਸਟਾਰਟਿੰਗ ਕਰਤੀ ਜਿਮ ਕਹਿੰਦੇ ਚੋਬਰ ਨੇ।
ਬਾਕੀ ਬਾਈ ਮਿਕਸ ਹੀ ਲਾਈ ਹੈ ਬ్రో ਅੱਜ।
ਕੀ ਲਾ ਕੇ ਆਏ ਵੀਰੇ ਅੱਜ? ਮਿਕਸ ਲਾਈ ਹੈ। Okay, mix fruit, okay
ਅੱਜ ਆਪਾਂ
Mix fruit.
Okay, ਠੀਕ ਹੈ।
ਢਾਈ ਕਿਲੋਮੀਟਰ ਆਪਾਂ ਭੱਜ ਕੇ ਆਏ ਆ ਬਾਈ ਅੱਜ।
ਅੱਛਾ, ਰਨਿੰਗ ਵੀ ਕੀਤੀ ਆ?
ਆ ਲੈ ਪ੍ਰਧਾਨ ਅੱਜ ਤਾਂ ਕਰੂਗਾ ਵੀਰ ਮੇਰਾ ਕਰਾਂ ਮਾਤਾ।
ਹਾਂ ਬਸ ਉਹਨੂੰ ਚਾਰ ਕੇ ਮਹੀਨਿਆਂ 'ਚ ਆਪਾਂ ਨੂੰ ਪੂਰਾ ਸਰੀਰ ਦਿਖਾ ਦਾਂਗੇ।
ਹਾਂ, ਚਾਰ ਦਿਨਾਂ ਬਾਅਦ ਚੋਬਰ ਘਰੇ ਹੀ ਬੈਠਾ ਮਿਲੂਗਾ, ਜਿਮ ਤੋਂ ਛੁੱਟੀਆਂ ਮੁੜ ਕੇ।
ਨਹੀਂ ਨਹੀਂ, ਇਹ ਨਹੀਂ ਹੋ ਸਕਦਾ। ਨਹੀਂ ਨਹੀਂ, ਇਹ ਨਹੀਂ ਕਦੇ ਵੀ ਨਹੀਂ ਹੋ ਸਕਦਾ।
ਮੁੰਡੇ ਨੇ ਨਵੀਂ ਨਵੀਂ ਜਿਮ ਸਟਾਰਟ ਕੀਤੀ ਵੀਰੇ, ਕਹਿੰਦੇ ਅੱਜ ਲਾ ਕੇ ਆਏ ਮਿਕਸ
ਚੱਲ
ਚੱਲ ਇਹਨਾਂ ਨੂੰ ਤਾਂ ਆਰਡਰ ਦੇ ਲੈਣ ਦੇ, ਆਪਾਂ ਤਾਂ ਨਹੀਂ ਦੇਣਾ।
ਵੀਰ।
ਸਹੀ ਗੱਲ ਆ।
ਲਓ ਵੀ ਮਿੱਤਰੋ, ਦੱਸੋ ਵੀਰੇ ਜਿਮ 'ਚ ਕੀ ਕੁਛ ਲਾਇਆ, ਕਿਹੜੀਆਂ ਕਿਹੜੀਆਂ ਮਸ਼ੀਨਾਂ ਲਾਈਆਂ ਦੱਸੋ।
ਹਾਂ ਵੀਰੇ, ਮਿਕਸ ਲਾ ਗਏ ਆ ਵੀਰੇ ਆਪਾਂ, ਪੈਕ ਟੱਕ ਹੋ ਗਈ, ਸ਼ੋਲਡਰ ਦੀ ਹੋ ਗਈ, ਬਾਈਸੈਪ, ਟ੍ਰਾਈਸੈਪ।
ਅੱਛਾ, ਸਿੱਧਾ ਜਾ ਕੇ ਕਹਿੰਦਾ ਮੈਨੂੰ ਤਾਂ ਲਵਾਓ ਵੀਰੇ ਅੱਜ ਚੈਸਟ ਲਵਾਓ।
ਨਹੀਂ ਬਾਈ, ਫਿਰ ਅੱਜ ਹੀ ਚੈਸਟ ਲਾਇਆ ਉਹਨਾਂ, ਕੱਲ ਨੂੰ ਤਾਂ ਲੋੜ ਹੀ ਨਹੀਂ ਸੀ ਕਾਸੇ ਦੀ।
ਹੂੰ ਦੱਸੋ।
ਬਸ ਠੀਕ ਆ, ਕੋਈ ਨਾ ਕੱਲ ਨੂੰ ਦਿਖਾਵਾਂਗੇ ਆਪਾਂ ਜਿਮ ਦੇ ਐਪੀਸੋਡ ਅੱਗੇ ਨਾ ਕਲਿੱਪਾਂ,
ਅੱਛਾ, ਕੱਲ ਨੂੰ। ਅੱਛਾ ਜੀ, ਜਿਮ ਦੇ ਐਪੀਸੋਡ ਦਿਖਾਊਗਾ ਮੁੰਡਾ ਕਹਿੰਦੇ।
ਜਿਮ ਦੇ ਐਪੀਸੋਡ।
ਕੱਲ ਨੂੰ ਕਲਿੱਪਾਂ ਲਾਵਾਂਗੇ ਜਿਮ ਵਾਲੀਆਂ, ਅੱਜ ਭੁੱਲ ਗਏ ਯਾਰ।
ਵੀਰ ਫੋਨ ਛੱਡ ਦਿਆ ਕਰੋ ਯਾਰ ਕਿਸੇ ਟਾਈਮ।
ਯਾਰ ਤੂੰ ਸਾਡੇ ਨਾਲ ਬਹਿ ਕੇ ਫੋਨ ਚਲਾਉਣਾ ਬਈ,
ਲਓ ਵੀਰੇ।
ਹੈਂ ਹਾਂ,
ਸਹੇਲੀਆਂ ਨੂੰ ਛੱਡ ਦਿਆ ਕਰੋ ਯਾਰ। ਬਾਈ ਬਣੀ ਇਹਨਾਂ ਨੇ ਕੁਝ ਨਹੀਂ
ਨਹੀਂ ਬ్రో,
ਆਏ ਨਾ ਕਰਿਆ ਕਰੋ ਭਰਾਵਾ, ਕੁਛ ਨਹੀਂ ਦੇਣਾ।
ਦੇਣਾ, ਅਸੀਂ ਇਹਨਾਂ ਨੇ ਨਹੀਂ ਖੜਨਾ ਤੇਰੇ ਨਾਲ, ਅਸੀਂ ਖੜਨਾ।
ਹੋਰ ਵੀਰ ਵਿਆਹ ਵੂ ਕਰਾ ਲਓ ਭਰਾਵਾ, ਨੱਚ ਲਈਏ ਕੋਈ ਯਾਰ ਆਪਣਾ।
ਜੋ ਨਹੀਂ ਵੀਰੇ, ਆਹ ਬਾਈ ਦਾ ਵਿਆਹ, ਆਹ ਬਾਈ ਦਾ, ਇਹਦੇ ਘਰ ਦੀ ਗੱਲ ਕਰੀ ਜਾਂਦੇ ਆ ਕੁੜੀ ਨਾਲ।
ਅੱਛਾ ਜੀ,
ਹਾਂ ਬਾਕੀ
ਕੁੜੀ ਦਾ ਕੁੜੀ ਦਾ ਮੈਂ ਕੁੜੀ ਦਾ ਮੈਂ
ਕੁੜੀ ਨਾਲ ਸਿੱਧੀ ਕੁੜੀ ਨਾਲ, ਕੁੜੀ ਨਾਲ ਤਾਂ ਮੁੰਡਾ ਕਰੂ ਭਰਾਵਾ, ਕੁੜੀ ਤੂੰ ਕਿਵੇਂ ਐ ਕਹੀ ਜਾਂਦਾ, ਘਰ ਦੇ ਕਿਵੇਂ ਕਰੀ ਜਾਂਦਾ?
ਆਹ ਕੁੜੀ, ਉਹ ਕੁੜੀ ਦੇ ਘਰਦਿਆਂ ਨਾਲ ਉਹ ਚੰਗਾ ਬਾਈ ਯਾਰ ਦਿਖਾਈ ਐ, ਇਹ ਲੱਭੀ ਖੜਾ, ਇਹ
ਕੁੜੀ ਦੀ ਫੋਟੋ ਤੈਨੂੰ ਵਿਚਾਰੇ ਨੂੰ ਦਿਖਾਈ ਨਹੀਂ, ਦਿਖਾਈ ਤੈਨੂੰ ਫੋਟੋ? ਹਾਂ
ਨਹੀਂ ਬਈ,
ਆਪ ਹੀ ਲੱਭੀ ਖੜਾ, ਇਹ
ਹਾਂ,
ਅਰੇਂਜ ਹੀ ਕਰਾਉਣੀ ਹੈ ਬ్రో।
ਬਾਹਰ ਗਈ ਹੋਈ ਹੈ ਨਾ।
ਨਹੀਂ ਨਹੀਂ
ਲੈ
ਤਾਂ ਯਾਰ ਕਿਉਂ ਗਾ ਯਾਰ ਸੰਗਤਾਂ ਬਾਈ ਯਾਰ,
ਦੱਸੋ ਵੀਰੇ, ਕੀ ਇਹ ਗੱਲ ਸੱਚ ਆ?
ਵਧੀਆ ਸੌਖਾ ਘਰਦਿਆਂ ਨੂੰ ਭੈਣ ਨੇ ਵਿਚੋਲਾ ਪਾਉਂਗੇ।
ਆਪਾਂ ਨੂੰ ਇਕੱਠੇ ਰਹਿੰਦੇ ਇੰਨਾ ਟਾਈਮ ਹੋ ਗਿਆ, ਤੁਸੀਂ ਮੈਨੂੰ ਤਾਂ ਕਦੇ ਗੱਲ ਦੱਸੀ ਨਹੀਂ
ਨਹੀਂ ਬ్రో,
ਹਾਂ
ਵੀਰੇ।
ਕਰਵਾਉਣਾ ਹੀ ਨਹੀਂ ਹੈ ਹਜੇ ਤਾਂ ਆਪਾਂ।
ਹੈ ਦੱਸੋ ਵੀਰੇ, ਆਪਾਂ ਨੂੰ ਤਾਂ ਦੱਸਿਆ।
ਨਹੀਂ ਗਲਤ ਗੱਲ ਹੈ, ਫਿਰ ਗਲਤ ਗੱਲ ਹੈ, ਤੈਨੂੰ ਇਹਨੇ ਦੱਸਿਆ ਨਹੀਂ ਤਾਂ ਯਾਰ ਹਨਾ।
ਦੱਸੋ ਭਰਾ।
ਨਹੀਂ ਬਈ, ਕਰਵਾਉਣਾ ਹੀ ਨਹੀਂ ਹਜੇ, ਕਿਤੋਂ ਕਰਾ।
ਕਿਉਂ ਕਰਾਉਣਾ ਤੂੰ ਆਪ ਮੰਨਿਆ ਮੇਰੇ ਕੋਲ?
ਨਹੀਂ, ਦੋ ਤਿੰਨ ਸਾਲ ਤਾਂ ਹੀ ਕਰਾਉਣਾ ਹਜੇ।
ਨਹੀਂ ਬਾਈ, ਤੂੰ ਬਾਹਰਲੀ ਨਾਲ ਕਰਾਉਣਾ ਨਹੀਂ?
ਬਾਹਰਲੀ ਕਿਹੜੀ ਹੁਣ ਧੱਕੇ ਨਹੀਂ ਬਣਾਈ ਜਾਂਦਾ
ਕਿਉਂ ਹੈ ਨੀ ਗੀ ਕੈਨੇਡਾ ਚ?
ਲੈ ਭਰਾ,
ਨਾ ਬ్రో।
ਕਿਉਂ ਬਈ ਯਾਰ ਗੱਪ ਮਾਰਦਾ ਯਾਰ?
ਬਾ
ਫੋਟੋ ਤਾਂ ਦਿਖਾਈ ਸੀ ਬਈ ਮੈਨੂੰ ਯਾਰ,
ਦੱਸੋ ਵੀਰ
ਬ్రో ਤੇਰੀ ਸਵੈਨ
ਤੂੰ ਮੈਨੂੰ ਫੋਟੋ ਦਿਖਾਈ ਸੀ ਬਈ
ਕਿੱਦਾਂ ਬ్రో? ਕਦੇ
ਉਹਦੇ
ਬ్రో ਕਿੱਦਾਂ
ਕਿੱਦਾਂ
ਕੱਦਾਂ ਬ్రో ਜੀ।
ਸਿੱਧੂ ਕਿੱਦਾਂ?
ਓਕੇ ਓਕੇ ਸਰਾਂ ਸਾਹਿਬ, ਓਕੇ ਬਰਾੜ ਸਾਹਿਬ,
ਸਿੱਧੂ ਕਿੱਦਾਂ? ਹਾਂ
ਚੱਲ ਵੀਰ
ਚਲੋ ਠੀਕ ਹੈ, ਆਪਾਂ
ਠੀਕ ਹੈ
ਨਾਲੇ ਚੱਲ
ਚੱਕਦੇ ਆਂ ਕਲਿੱਪਾਂ।
ਮਿੱਤਰੋ, ਫਿਰ ਦੱਸਦੇ ਆ ਤੁਹਾਨੂੰ।
ਬਾਹਲੇ ਲੇਟ ਹੋਈ ਜਾਂਦੇ ਯਾਰ। ਅੱਗੇ ਮੈਂ ਉਹਨੂੰ ਕਹੀ ਬੈਠਾ ਆਪਾਂ ਲਾਈਟਾਂ ਵਾਲੇ ਨੂੰ,
ਓਕੇ, ਮਿਲਦੇ ਆ ਤੁਹਾਨੂੰ, ਦਿਖਾਉਣੇ ਆ ਬਠਿੰਡੇ ਦੀ ਅੱਗੇ ਜਾ ਕੇ ਰੌਣਕ।
ਚੱਲ ਚੱਲ ਫਿਰ ਇੱਕ ਕੰਮ ਬਈ, ਮੈਂ ਵੀ ਹਸਪੀਟਲ ਜਾਣਾ ਯਾਰ, ਮੈਂ ਵੀ ਕੰਮ ਆ, ਜਲਦੀ ਕਰ ਭਰਾ ਬਣ ਕੇ।
ਓਕੇ ਠੀਕ ਹੈ ਮਿੱਤਰੋ, ਕਹਿੰਦੇ ਆ ਓਕੇ ਪੀ ਕੇ ਕਾਫੀ ਸਭ।
ਚੱਲ ਕੱਟ ਦੇ, ਸਾਬੇ ਚੱਲਣਾ ਆਪਾਂ ਬ్రో।
ਓਕੇ, ਪੀ ਕੇ ਕਾਫੀ ਵੀਰੇ, ਕਰਦੇ ਹੁਣ ਨਾਲ ਗੱਲਬਾਤ। ਓਕੇ ਜੀ।
ਆਪਾਂ ਪਹੁੰਚ ਗਏ ਸੀ ਬਠਿੰਡੇ ਗੇੜੇ ਗੂੜੇ ਕੱਢ ਕੇ, ਤੇ ਗੱਡੀ ਧਵਾ ਲਈ ਯਾਰ, ਬਾਹਲੀ ਭੈੜੀ ਲੱਗੀ ਜਾਂਦੀ ਸੀ ਗੱਡੀ। ਤੇ ਗੱਡੀ ਧਵਾ ਕੇ ਉਦੋਂ ਬਾਅਦ ਜੋ ਗੱਡੀ ਧਵਾ ਲਈ ਉਦੋਂ ਆਪਾਂ ਉਹ ਚੱਕਾਂਗੇ ਕਲਿੱਪ। ਬਾਹਲੀ ਜ਼ਿਆਦਾ ਲਿਬੜੀ ਪਈ ਸੀ।
ਫੜਾ ਦਾਂਗੇ, ਉਹ ਕੋਈ ਚੱਕਰ ਨਹੀਂ, ਉਹ ਫੜਾ ਦਾਂਗੇ। ਆਵੇਂ ਆਵੇਂ ਬਾਹੋ ਲਿਆ ਚੱਕਰ ਨਹੀਂ ਹੈਗਾ। ਚੰਗਾ ਗੰਢ ਬਣ ਕੇ ਬਣਾ ਦੀ ਵਧੀਆ।
ਲੈ ਵੀ ਦੇਖੋ ਹਾਲਾਤ ਸਾਡੀ ਗੱਡੀ ਦੀ ਕੀ ਹਾਲ ਆ। ਧਵਾ ਕੇ ਤੇ ਗੱਡੀ ਫਿਰ ਅਸੀਂ ਉਹ ਲਾਵਾਂਗੇ ਕਲਿੱਪ। ਬਣੇ ਰਹੋ ਵਲੌਗ ਦੇ ਨਾਲ, ਫੇਰ ਹੀ ਲਾਵਾਂਗੇ ਯਾਰ ਜਿਹੜੇ ਕੰਮ ਕਰਨੇ ਤੇ ਇੱਕ ਅੱਧਾ ਗੇੜਾ ਵੀ ਲਾਵਾਂਗੇ ਜਦੋਂ ਬਠਿੰਡੇ ਆਏ ਆ, ਬਣਦਾ ਹਨਾ ਗੇੜਾ ਤਾਂ। ਬਣੇ ਰਹੋ ਵਲੌਗ ਦੇ ਨਾਲ। ਓਏ ਇਹਦੀ ਸਨੈਪ ਆਈਡੀ ਕੱਢ ਲੈ ਪਿੱਛੋਂ।
ਮਿੱਤਰੋ ਕਹਿੰਦੇ ਗੱਡੀ ਲਾਤੀ ਧੋਣ ਵਾਸਤੇ, ਚੋਬਰ ਚੱਲ ਵੇ ਕਹਿੰਦੇ ਈ ਰਕਸ਼ਾਂ ਦੇ। ਕਹਿੰਦੇ ਕਿਆ ਬਾਤਾਂ ਨੇ ਬਾਹਰਲੀ, ਮੈਂ ਕਿਹਾ ਬਾਹਰਲੀ ਹਵਾ ਵੀ।
ਅੰਕਲ ਨਾਲ ਅੰਕਲ ਨਾਲ ਠੇਕਾ ਅੰਕਲ ਨਾਲ ਠੇਕਾ ਕਰ ਲਿਆ, ਸਾਨੂੰ ਕੋਕਾਈ ਫਿਰ
ਅੰਕਲ ਤੇਰੇ ਨਾਲ ਠੇਕਾ ਕਰ ਲਿਆ, ਚੰਗਾ ਸਾਨੂੰ ਮੋੜ ਤੇ ਤਾਰ ਦੀ ਬਸ।
ਪਕਾਈ ਪਕਾਈ
ਕਕਾਈ ਚੱਲ ਗੇੜੇ ਲਵਾਈ ਚੱਲ ਜੀਤ ਰੋਡ ਤੇ ਸਾਡੇ ਕੇ।
ਹੈ ਨਹੀਂ ਆਏ ਨਹੀਂ ਆਏ ਯਾਰ, ਅੰਕਲ ਨੇ ਵੀ ਕੰਮ ਕਰਨੇ ਆ, ਆਪਾਂ ਤਾਂ ਵਿਹਲੇ ਆ।
ਤੇ ਆਪਾਂ ਕਿਹੜਾ ਫ੍ਰੀ ਆਪਾਂ ਕਿਹੜਾ ਫ੍ਰੀ ਹੋ ਕਰਾਂਗੇ।
ਉਧਰੋਂ ਮੋੜ ਲਿਆ ਕਰੇ ਨਾ, ਮੋੜ ਅੰਕਲ ਇੱਥੇ ਮੋੜ ਲੈ, ਇੱਥੇ ਮੋੜ ਲੈ।
ਲੋ ਜੀ, ਦੂਰ ਆਏ ਆ ਬਾਹਲਾ, ਸਪੈਸ਼ਲ ਕਰਾ ਲਈ ਆਪਾਂ ਈ ਰਕਸ਼ਾ।
ਹਾਂ
ਵਾਹ ਅੰਕਲ, ਇੱਥੇ ਹੀ ਮਾਰ ਦਿਓ ਬ੍ਰੇਕਾਂ।
ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਅੰਕਲ।
ਸਾਡਾ ਇੰਨਾ ਕਿ ਟੂਰ ਸੀਗਾ ਤੇ ਰਿਕਸ਼ਾ
ਖੁੱਲੇ ਪੈਸੇ ਫੜਾਓ ਅੰਕਲ ਨੂੰ।
ਲਓ ਵੀਰੇ।
ਲਓ ਜੀ, ਕਹਿੰਦੇ ਸ਼ੋਬਰ ਕਰਦੇ ਆ ਪੇਮੈਂਟ।
ਹਾਂ ਖੁੱਲਾ ਦੇ, ਹਾਂ ਖੁੱਲਾ ਦੇ ਦੇ
ਬਾਈ ਜੀ ਸਾਨੂੰ ਸਾਡੀ ਕੈਸ਼ੀਅਰ ਕਰ ਰਹੇ,
ਕਿਵੇਂ ਉਹ ਲੈ ਅੰਕਲ ਦੱਸ ਦੇ ਤੂੰ ਕਿੱਥੇ ਹੁੰਨਾ, ਉੱਥੇ ਹੀ ਆ ਜਾ ਕਰਨਗੇ ਸਾਰੇ।
ਕੈਸ਼ੀਅਰ ਬਾਈ ਜੀ ਕਰ ਰਹੇ ਨੇ ਪੇਮੈਂਟ।
ਕਿੱਥੇ ਹੁੰਨਾ? ਘਰੇ ਹੁੰਨਾ।
ਕਰਕੇ ਪੇਟ ਪੂਜਾ ਹੁਣ ਚੱਲ ਪਏ ਗੱਡੀ ਵੱਲ ਨੂੰ।
ਇੱਧਰੋਂ ਆ ਜਾਂਦਾ ਆ ਮੂੰਹ।
ਆਹ ਸਾਡਾ ਬਾਈ ਨਾ ਜਮਾ ਹੀ ਨਹੀਂ ਤੁਰ ਕੇ ਰਾਜੀ। ਇੱਧਰ ਜਾ ਕੇ ਓਏ ਤੁਰ ਪਿਆ ਕਰ ਮਾੜਾ ਮੋਟਾ ਯਾਰ, ਇੰਨੀ ਕਿੰਨੀ ਕੁ ਦੂਰ ਸੀਗਾ
ਹਾਂਜੀ ਭਰਾਵਾ, ਤੁਰਿਆ ਤਾਂ ਇੱਥੋਂ ਨਹੀਂ ਜਾਂਦਾ ਸੀ, ਤੁਰ ਕੇ ਆਉਂਦੇ ਸੀ।
ਮੈਥੋਂ ਤਾਂ। ਕਿਉਂ ਨਾ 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 ਨਾ
ਮੇਰੀ ਜੇਬ ਤੇਰੀ ਤੇ ਦਿਖਾ ਬਾਈ ਨੂੰ ਕੈਮਰੇ 'ਚ ਮਾੜਾ ਜਿਹਾ ਦਿਖਾਈ, ਮਾੜਾ ਜਿਹਾ ਹਾਂ
ਦੇ
ਤੂੰ ਬੋਲ ਮਾਰਿਆ ਬਾਈ, ਸੱਚੇ ਦੱਸ ਤੇ ਬੋਲ ਕਿਹਨੇ ਮਾਰਿਆ?
ਦਿਖਾ, ਦੱਸ ਬਈ ਮੈਨੂੰ ਐਂ ਦੱਸ, ਮੋਟਾ ਕਿਹੜਾ ਸਾਡੇ ਚੋਂ?
ਇੱਥੇ ਰੋਕ ਲੈ ਬਾਈ,
ਮੋਟਾ ਤਾਂ ਮੈਂ ਹੀ ਆ।
ਉਹ ਆ ਨਾ, ਤੁਰਿਆ ਵੀ ਨਹੀਂ ਜਾਂਦਾ ਹੁੰਦਾ ਮੋਟੇ ਬੰਦੇ ਨਾਲ।
ਆ ਸੇ ਆ ਸੇ ਰੋਕ ਲਾ ਬਾਈ ਓਏ, ਗੱਡੀ ਹੈ ਨਹੀਂ ਓਏ।
ਉਹ ਲਾਤੀ
ਗੱਡੀ ਨਹੀਂ ਕਹਿੰਦਾ।
ਹੁਣ ਗੱਡੀ ਤੇ ਕਿਵੇਂ ਆ ਗਿਆ ਵੀਰੇ?
ਲੈ ਗੱਡੀ ਆ ਗਈ, ਕਹਿੰਦੇ ਗੱਡੀ ਆ ਗਈ। ਲੈ ਵੀ ਆਪਣੀ ਗੱਡੀ ਉਹ ਸਾਹਮਣੇ ਖੜੀ ਆ, ਉੱਥੋਂ ਧਵਾਉਣਾ ਆਪਾਂ। ਮੈਂ ਬਾਈਆਂ ਨੇ ਲਸ਼ਕਾਤੀ। ਲੈ ਲੈ ਬਈ ਬਾਈਆਂ ਨੇ ਕਰਤੀ ਡਨ, ਲਸ਼ਕਾ ਕੇ ਕੱਪੜਾ ਮਾਰੀ ਜਾਂਦੇ ਆ।
ਕਿੱਦਾਂ ਬਣ ਗਈ ਪ੍ਰਧਾਨ ਜੀ?
ਓਕੇ ਰਿਪੋਰਟਾਂ ਬ్రో, ਜਾਵਾਂ ਮੈਂ
ਓਕੇ ਜਮਾ। ਹੁਣ ਕੱਲਾ ਆਪਾਂ ਇੱਕ ਦਾ ਪੁੱਛਿਆ, ਲਾਏ ਪੁੱਛਣੇ ਆ।
ਲਾਏ ਉਹ ਰਹਿਣ ਦੇ, ਆਪਾਂ ਵਧੀਆ ਸਰਦਾ ਮੰਟਿਆ ਉਸ ਦੀ ਬ్రో ਇੱਕ।
ਉਹ ਨਹੀਂ, ਓਹੋ ਕੀ ਕਹਿਣਾ ਸੀ ਮੈਂ ਸੱਚ।
ਚਲੋ ਬਣੇ ਰਹੋ ਉਹਦੇ ਨਾਲ, ਫੇਰ ਲਾਉਣੇ ਆਪਾਂ ਕਲਿੱਪ ਬ్రో। ਇਸ ਤੋਂ ਬਾਅਦ ਹੁਣ ਗੱਡੀ ਤੁਹਾਨੂੰ ਦਿਖਾਤੀ। ਬਾਈ ਜੀ ਕਿਵੇਂ ਲੱਗੀ ਗੱਡੀ? ਡਨ ਆ। ਵਾਸ਼ ਕਰਾ ਕੇ ਇੱਧਰ ਬਾਈ ਕੋਲ ਆਪਾਂ ਲਾਈਟਾਂ ਕਰਾਉਣੀਆਂ ਸੀ, ਆਹ ਖਰਾਬ ਹੋ ਗਈਆਂ ਸੀ ਤੇ ਇੱਕ ਪੱਟਤੀਆਂ ਸੀ, ਚੰਡੀਗੜ੍ਹ ਲਾਉਣੀ ਆ ਤੇ ਉਸ ਟੇਪ ਲਾਉਂਦੇ ਸੀ ਤੇ ਪੱਟੀਆਂ ਗਈਆਂ ਸੀ ਆਪਣੇ। ਦੇਖੋ ਆਪਣੀ ਮਾਰਦੀ ਆ ਰਾਣੀ ਸੁੰਦਰਾ ਲਸ਼ਕਾਰਾ, ਵੈਸੇ ਇਹ ਨੱਗ ਨਹੀਂ ਆਪਣੀ। ਤੇ ਇਸ ਤੋਂ ਬਾਅਦ ਲਾਈਟਾਂ ਦਾ ਕੰਮ ਇਹ ਕਰਾ ਕਰੂ ਕੇ ਇੱਕ ਇਹਦੀਆਂ ਅੰਦਰ ਲਾਈਟਾਂ ਉਹ ਵੀ ਕਰਾਉਣੇ ਆ। ਦੇਖੋ ਦੀਦਾ ਨਾ ਮੂੰਹ ਵਿੱਚ ਦੀ। ਹੁਣ ਇਹਨੂੰ ਆਪਾਂ ਪੀ ਐਫ ਐਫ ਕਰਾਵਾਂਗੇ ਥੋੜ੍ਹੇ ਟਾਈਮ ਤੱਕ ਤੇ ਕੰਪਾਊਂਡ ਵਗੈਰਾ ਸਾਰਾ ਕੁਝ ਕਰਾ ਕੇ ਲਾਉਣੀ, ਇਹਦੀ ਫੁੱਲ ਵਾਸ਼ ਕਰਾਉਣੀ ਆਪਾਂ। ਉਹ ਵੀਡੀਓ ਵੀ ਜ਼ਰੂਰ ਬਣਾਵਾਂਗੇ, ਵਲੌਗ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਆ ਬਾਈ ਕਰੀ ਜਾਂਦਾ ਲੋਡ ਲਾਈਟਾਂ, ਤੇ ਉਸ ਤੋਂ ਬਾਅਦ ਮਿਲਦੇ ਆ ਤੁਹਾਨੂੰ ਹੁਣ ਅਗਲੀ ਕੋਈ ਕਲਿੱਪ ਨਹੀਂ ਤਾਂ ਜ਼ਰੂਰ ਲਾਵਾਂਗੇ ਮਿੱਤਰੋ।
ਕਰਤੀ
ਇੱਕ ਕੰਮ ਹੋਰ ਰਹਿ ਗਿਆ ਆਪਣਾ, ਆਹ ਦੇਖੋ।
ਲਾਈਟਾਂ ਨਾ ਤਿੰਨ ਕਰਾ ਦੀਆਂ, ਸਹੀ ਆ
ਹਾਂ ਹੁਣ ਬਈ ਦੋਸਤੋ ਪਹੁੰਚ ਗਏ ਸੀ ਆਪਾਂ ਪਿੰਡ, ਸਾਰੇ ਕੰਮ ਕੁੰਮ ਨਿਬੇੜ ਕੇ। ਗੱਡੀ ਦਾ ਕੰਮ ਕਰਾਉਣਾ ਸੀ ਕਰਾ ਲਿਆ, ਵਾਸ਼ਿੰਗ ਕਰਾਉਣੀ ਸੀ ਬਾਈ ਨੇ ਕਰਾ ਲਈ। ਤੇ ਬਾਈ ਕਿੰਨੇ ਚ ਮੱਥਾ ਟੇਕਿਆ ਅੱਜ ਗੱਡੀ ਦੇ?
ਬਈ? ਪੰਜ ਹਜ਼ਾਰ ਲੱਗ ਗਿਆ
ਹੁਣ ਵਧੀਆ ਹੋ ਗਿਆ ਨਾ ਸਾਰਾ ਕੁਝ?
ਵੀਰੇ, ਪੰਜ ਹਜ਼ਾਰ ਦਾ ਹੁਣ ਮੰਨ ਲਓ ਆਪਣਾ, ਮੈਂ ਚੁੱਪ ਕਰ ਜਾ,
ਤੇ ਜਿਹੜਾ ਇਹ ਦੂਜਾ ਖਰਚਾ ਖਾਣ ਪੀਣ ਵਾਲਾ ਜਿਹੜਾ ਉੱਥੇ ਬੈਠੇ ਰਹੇ ਉਹਦਾ ਅਲੱਗ ਹੀ ਵਧੀਆ। ਹੁਣ ਸੌਖੀ ਨੀਂਦ ਆ ਗਈ ਨਾ ਅੱਜ।
ਦਸ ਹੀ ਮੰਨ ਲਾ ਬਸ।
ਹਾਂ
ਨੀਂਦ ਤਾਂ ਵੀਰੇ ਆਪਾਂ ਨੂੰ ਸੌਖੀ ਆਉਂਦੀ ਹੈ, ਕੋਈ ਚੱਕਰ ਨਹੀਂ ਇਹ ਜਿਹਾ।
ਹਾਂ ਹਾਂ। ਤੇ ਲੋ ਵੀ ਮਿੱਤਰੋ ਆਪਾਂ ਪਹੁੰਚ ਗਏ ਸੀ ਪਿੰਡ। ਹੁਣ ਜੇ ਕੱਲ ਨੂੰ ਆਪਾਂ ਤਾਂ ਕੰਮ ਆ ਜਾਂ ਉਹਨਾਂ ਦਾ ਥੋੜਾ।
ਘਰਦਿਆਂ ਨੂੰ ਨੀ ਸੌਖੀ ਹੋਣੀ ਹੈ, ਆਪਾਂ ਨੂੰ ਤਾਂ ਸੌਖੀ ਹੋਊ, ਘਰਦਿਆਂ ਨੂੰ ਨੀ ਸੌਖੀ ਹੋਣੀ ਭਰਾਵਾ।
ਹਾਂ ਤੇ ਕਿਵੇਂ ਆਪਣੇ ਵਲੌਗ ਲੱਗਦੇ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਯਾਰ ਵੱਧ ਤੋਂ ਵੱਧ।
ਉਹ ਭਰਾਵਾ ਕਰ ਦੋ ਇਹਨੂੰ, ਇਹ ਮਿੰਨਤਾਂ ਸਾਡੀਆਂ ਕੱਢਦਾ ਰਹਿੰਦਾ। ਕਰ ਦੇ ਵੀਰੇ,
ਦੇਖ ਲਓ ਯਾਰ, ਇਹ ਮਿਹਣੇ ਮਿਹਣੇ ਮਾਰਦੇ ਆ ਭਰਾਵੋ।
ਵਾਚ ਟਾਈਮ ਵਾਚ ਟਾਈਮ ਪੂਰਾ ਕਰਦੇ ਬ్రో ਇਹਦਾ ਯਾਰ।
ਉਹ ਕਰ ਦੋ ਭਰਾਵੋ, ਆ ਕਰ ਦੋ।
ਹਾਂ ਚਲੋ ਮਿਲਦੇ ਆਪਾਂ ਨਵੀਂ ਵੀਡੀਓ 'ਚ।
ਓਏ ਨਹੀਂ ਭਰਾਵਾ, ਸੱਚੀ ਗੱਲ ਕਹੀ ਆ ਨਾ ਭਰਾਵਾ, ਮੇਰੀ ਗੱਲ ਸੁਣੋ, ਘਰੋਂ ਬਹੁਤ ਗਰੀਬ ਬੰਦਾ ਇਹ।
ਠੀਕ ਹੈ, ਸਤਿ ਸ਼੍ਰੀ ਅਕਾਲ। ਚਲੋ ਠੀਕ ਹੈ ਬਾਈ।